ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte ਬਠਿੰਡਾ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਮਰੇਲਕੋਟਲੇ ਤੋਂ ਆ। ਕਾਸਟ ਹੈ ਜੱਟ ਸਿੱਖ। ਇਹ ਇੰਸਪੈਕਟਰ ਨੇ ਪੁਲਿਸ ਚੋਂ ਤੇ ਰਿਟਾਇਰ ਨੇ। ਇਹਨਾਂ ਦੀ ਉਮਰ 60 ਸਾਲ ਆ ਤੇ ਇਹਨਾਂ ਨੂੰ ਜ਼ਮੀਨ ਦੇ 4 ਕਿੱਲੇ ਆਉਂਦੇ ਨੇ। ਇਹਨਾਂ ਦੇ ਵਾਈਫ ਐਕਸਪਾਇਰ ਨੇ ਤੇ ਇਹਨਾਂ ਨੂੰ ਜੀਵਨ ਸਾਥੀ ਚਾਹੀਦਾ ਜਿਸ ਦੀ ਉਮਰ 45 ਸਾਲ ਤੋਂ ਉੱਪਰ ਹੋਵੇ। ਇਹਨਾਂ ਲਵੇ ਦੋ ਬੇਟੀਆਂ ਨੇ, ਇੱਕ ਦੀ ਕੈਨੇਡਾ 'ਚ ਮੈਰਿਜ ਹੋਈ ਆ ਤੇ ਇੱਕ ਦੀ ਇੱਧਰ ਇੰਡੀਆ 'ਚ, ਤੇ ਇਹਨਾਂ ਨੇ PR apply ਕੀਤਾ ਹੋਇਆ ਏ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।